ਭੈਣ ਮੇਰੀ ਹੈ ਨਾ, ਜਿਹੜੀ ਵੀ ਹੈਗੀ ਹੈ ਕੁੜੀ ਇਹ, ਵੀ ਤੁਹਾਨੂੰ ਡਰਨ ਦੀ ਕੀ ਲੋੜ ਆ, ਤੁਸੀਂ ਬੰਦ ਕਰ ਦਿਓ। ਤੁਹਾਡੇ ਪਰਿਵਾਰ ਤੁਹਾਨੂੰ ਕਿਉਂ ਨਹੀਂ ਸਮਝਾਉਂਦੇ? ਕੱਲ੍ਹ ਦੀ ਗੱਲ ਆ, ਮੈਂ ਘਰੇ ਗਿਆ ਕੰਮ ਜਾਂ ਨਿਬੇੜ ਕੇ ਸਵੇਰੇ ਖੇਤਾਂ 'ਚੋਂ, ਮੈਨੂੰ ਕਹਿੰਦੀ ਸਿਸਟਰ, ਕਹਿੰਦੀ ਨਵਦੀਪ ਤੂੰ ਵੀਡੀਓ, ਮੈਂ ਕਹਿੰਦਾ ਨਾ ਵੀ ਸਿੰਘਾਂ ਨੇ ਚਾੜਤੀ, ਕਰੇ ਭੈਣ ਨਾ ਕਿਹਾ ਕਰ। ਮੇਰੀ ਭੈਣ ਨੇ ਮੈਨੂੰ ਇੰਨੀ ਗੱਲ ਕਹੀ ਵੀ ਨਹੀਂ ਕਹਿਣਾ ਯਾਰ, ਉਹਨੂੰ ਉਹ ਵੀ ਚੰਗੀ ਨਹੀਂ ਲੱਗੀ। ਹਾਂ, ਤੁਹਾਡੇ ਪਰਿਵਾਰ ਤੁਹਾਨੂੰ ਸਮਝਾਉਂਦੇ ਨਹੀਂ ਹੈਗੇ।
ਡੈਮੋਕ੍ਰੇਟਿਵ ਸਿਸਟਮ ਦੇ ਵਿੱਚ ਨਵਦੀਪ ਬਾਈ ਇਹਨਾਂ ਚੀਜ਼ਾਂ ਦੀ ਜਗ੍ਹਾ ਹੈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ, ਕਿਉਂਕਿ ਅਗਰ ਕੋਈ ਵਲਗਰ ਕੰਟੈਂਟ ਪਾਉਂਦਾ ਹੈ ਤਾਂ ਕਾਨੂੰਨ ਨੂੰ ਲੱਗਦਾ ਨਹੀਂ ਕਾਨੂੰਨ ਉਹਦੇ ਲਈ ਹੈ, ਪੁਲਿਸ ਉਹਦੇ ਲਈ ਹੈ, ਸਰਕਾਰ ਉਹਦੇ ਲਈ।
ਹਾਂ ਬਿਲਕੁਲ ਯਾਰ, ਦੇਖੋ ਪੁਲਿਸ ਨੂੰ ਆਪਣੇ ਫਰਜ਼ ਨਿਭਾਉਣੇ ਚਾਹੀਦੇ, ਪੁਲਿਸ ਨੂੰ ਇੱਕ ਨੋਟਿਸ ਜਾਰੀ ਜ਼ਰੂਰ ਕਰਨਾ ਚਾਹੀਦਾ ਜਦੋਂ ਵੀ ਕੋਈ ਇਹੋ ਜਿਹਾ, ਕਿਉਂਕਿ ਯਾਰ ਪੁਲਿਸ ਵਾਲਿਆਂ ਦੇ ਵੀ ਤਾਂ ਕਾਨੂੰਨ ਦੇ ਜਿਹੜੇ ਰਾਖੇ ਨੇ, ਉਹਨਾਂ ਦੇ ਘਰੇ 'ਚ ਧੀਆਂ ਭੈਣਾਂ ਨਹੀਂ ਹੈਗੀਆਂ, ਉਹਨਾਂ ਦੇ ਘਰੇ ਵੀ ਬੱਚੇ ਨੇ, ਹੈ ਨਾ। ਇਹ ਧਰਤੀ ਸੱਚੀ ਪਵਿੱਤਰ ਹੋਣੀ ਚਾਹੀਦੀ, ਇਸ ਧਰਤੀ ਤੇ ਸੱਚੀ ਜਗ੍ਹਾ ਨਹੀਂ ਹੋਣੀ ਚਾਹੀਦੀ ਇਹੋ ਜਿਹੇ ਵਲਗਰ ਕੰਟੈਂਟ ਵਾਸਤੇ, ਠੀਕ ਹੈ ਨਾ। ਠੀਕ ਹੈ ਭਾਈ, ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਹਾਂ, ਅੱਜ ਅਸੀਂ ਵੀ ਚਲਾਉਂਦੇ ਹਾਂ ਨਾ, ਪਿਛਲੇ 5 ਸਾਲ ਤੋਂ ਚਲਾਉਂਦੇ ਹਾਂ, ਸਾਡੇ ਕੋਲ ਵੀ ਫੋਨ ਹੈਗੇ ਨੇ, ਪਰ ਹਰ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਨਾ ਸਮਾਜ ਨੂੰ ਲੈ ਕੇ। ਅਸੀਂ ਤਾਂ ਭਾਈ ਚੜ੍ਹਦੀ ਕਲਾ ਵਾਲਾ ਕੰਮ ਮੰਨਦੇ ਹਾਂ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ, ਸਮਝਾਇਆ ਬਥੇਰੀ ਵਾਰ, ਪਿਆਰ ਨਾਲ ਵੀ ਸਮਝਾਇਆ, ਪਹਿਲਾਂ ਵੀ ਸਮਝਾਇਆ। ਤੇ ਇਕੱਲੀ ਗੱਲ ਗੁੱਡੀ ਦੀ ਵੀ ਨਹੀਂ ਹੈਗੀ, ਇਸ ਗੁੱਡੀ ਦੀ ਵੀ ਨਹੀਂ ਹੈਗੀ, ਹੈ ਨਾ। ਉਹ ਜਿਹੜੇ ਪਹਿਲਾਂ ਮਹਿਰੋਂ ਉਹਦੇ ਵੀ ਲੱਗੇ ਸੀ, ਪ੍ਰੋਡਿਊਸਰ ਦੇ ਵੀ ਥਾਪੜੇ ਲੱਗੇ ਨੇ ਇੱਕ ਵਾਰ, ਹੈ ਨਾ। ਜ਼ਿਆਦਾ ਹੀ ਅੱਤ ਚੱਕੀ ਹੋਈ ਸੀਗੀ, ਹੈ ਨਾ, ਵੀ ਜਦੋਂ ਬਹੁਤ ਜ਼ਿਆਦਾ ਹੀ ਮਤਲਬ ਲਾ ਲਓ ਵੀਡੀਓਜ਼ ਗੰਦੀਆਂ ਸੀਗੀਆਂ, ਹੈ ਨਾ, ਵੀ ਇਹ ਬਰਦਾਸ਼ਤ ਨਹੀਂ ਹੋਊਗਾ, ਤੇ ਹੋ ਗਿਆ ਭਾਈ, ਹੈ ਨਾ, ਸਿੰਘਾਂ ਨੇ ਫਿਰ ਗੱਡੀ ਚਾੜਤੀ। ਬਥੇਰੇ ਕਹੀ ਜਾਂਦੇ ਨੇ ਵੀ ਹੁਣ ਕਿਹੜਾ ਬੰਦ ਹੋ ਜਾਊਗਾ, ਹੁਣ ਕਿਹੜਾ ਉਹਨਾਂ ਦੇ ਫੋਲੋਅਰ ਕਰਦਾ ਬਈ। ਸ਼ੁਰੂਆਤ ਤਾਂ ਦੇਖੋ ਕਰਨੀ ਪੈਂਦੀ ਹੈ, ਸ਼ੁਰੂਆਤ ਹੋ ਗਈ, ਹੈ ਨਾ, ਠੀਕ ਹੈ, ਟਾਈਮ ਤਾਂ ਲੱਗਦਾ। ਜੇ ਸੋਚੀਏ ਵੀ ਇਹ ਵੀ ਇੱਕ ਵਾਰ 'ਚ ਵੀ ਸਾਰਾ ਹੁਣ ਗੰਦ ਬਹੁਤ ਟਾਈਮ ਦਾ ਪਿਆ ਹੋਇਆ, ਠੀਕ ਹੈ, ਵੀ ਟਾਈਮ ਲੱਗਦਾ ਭਾਈ, ਹੈ ਨਾ। ਪਰ ਹਾਂ, ਜਦੋਂ ਇੱਕ ਵਾਰ ਚੜ੍ਹਦੀ ਕਲਾ ਵਾਲਾ ਕੰਮ ਹੋ ਜਾਂਦਾ ਨਾ, ਚਾਰਾਂ ਨੂੰ ਹੋਰ ਕੰਨ ਹੋ ਜਾਂਦੇ ਨੇ ਤੇ ਚਾਰ ਹੋਰ ਸਿੰਘ ਸੂਰਮਿਆਂ ਦੇ ਅੰਦਰ ਦਾ ਜ਼ਮੀਰ ਜਾਗਦਾ ਵੀ ਭਾਈ ਕੁਛ ਨਹੀਂ ਹੈਗੀਆਂ ਜੇਲ੍ਹਾਂ, ਕੁਛ ਨਹੀਂ ਹੈਗੇ ਕੇਸ, ਹੈ ਨਾ।
ਕਮਲ ਕੌਰ ਨੂੰ ਮਾਰਨ ਦੇ ਨਾਲ ਇਹ ਕੰਟੈਂਟ ਪੈਣਾ ਰੁਕ ਜੂਗਾ? ਕਮਲ ਕੌਰ ਦੇ ਮਰਨ ਦੇ ਨਾਲ ਕੀ ਪੰਜਾਬ ਦੇ ਲੋਕ ਇਹ ਵਲਗਰ ਕੰਟੈਂਟ ਨੂੰ ਦੇਖਣਾ ਛੱਡ ਦੇਣਗੇ?
ਗੱਲ ਪਤਾ ਕੀ ਹੈ ਵੀ ਛੱਡ ਦੇਣਗੇ, ਹੈ ਨਾ, ਜਿਵੇਂ ਕਿ ਹੁਣ ਡਿਬੇਟ ਇਸੇ ਗੱਲ ਤੇ ਚੱਲਦੀ ਆ, ਕਹਿੰਦਾ ਤੁਸੀਂ ਦੇਖਦੇ ਸੀਗੇ, ਹੈ ਨਾ, ਤਾਂ ਕਰਕੇ ਉਹ ਫੇਮਸ ਹੁੰਦੀ ਸੀਗੀ, ਹੈ ਨਾ, ਤੁਸੀਂ ਦੇਖਦੇ ਸੀ। ਕਿੰਨੇ ਕੁ ਫੋਲੋਅਰ ਸੀ ਉਹਦੇ? 4 ਲੱਖ ਫੋਲੋਅਰ ਸੀਗੇ। ਕਿੰਨੇ ਕੁ ਉਹ ਕਿ ਸਾਰੇ ਸਾਡੇ ਵਾਲੇ ਦੇਖਦੇ ਸੀਗੇ ਉਹਨਾਂ ਨੂੰ, ਹੈਂ, ਸਾਡੇ ਵਾਲੇ, ਹੈ ਨਾ।
ਬਹੁਤ ਸਹਿਮ ਚ ਕਹਿੰਦੇ ਮੈਨੂੰ ਧਮਕੀਆਂ ਆ ਰਹੀਆਂ, ਉਹ ਲਗਾਤਾਰ ਧਮਕੀਆਂ ਆ ਰਹੀਆਂ, ਸਿਕਿਉਰਿਟੀ ਮੰਗ ਰਹੀ ਆ। ਪ੍ਰੀਤ ਜੱਟੀ ਹੈ ਇੱਕ, ਉਹਦੀ ਵੀਡੀਓ ਆਈ ਆ, ਉਹ ਮੁੰਡੇ ਨੇ। ਪਰ ਨਵਦੀਪ, ਲੱਗਦਾ ਐਵੇਂ ਸਹਿਮ ਦਾ ਡਰ ਦਾ ਮਾਹੌਲ ਪੰਜਾਬ ਲਈ?
ਭਾਈ ਪਹਿਲਾਂ ਤੁਹਾਨੂੰ ਨਹੀਂ ਦਿਖਦਾ ਸੀਗਾ ਵੀ ਤੁਸੀਂ ਗਲਤ ਪਾ ਰਹੇ ਹੋ, ਫਿਰ ਤਾਂ ਕਰਕੇ ਕਹਿੰਦੇ ਆ ਵੀ ਲੋੜ ਸੀਗੀ ਸ਼ਾਇਦ ਇਸ ਕੰਮ ਦੀ, ਹੈ ਨਾ। ਉਸ ਟਾਈਮ ਇਹ ਤਰੀਕੇ ਨਾਲ ਸਿਸਟਮ ਚੱਲ ਜਾਂਦਾ, ਸਾਥ ਉਸ ਟਾਈਮ ਵੀ ਸਿੰਘਾਂ ਦਾ ਦੇ ਦਿੰਦੇ ਨਾ, ਜਦੋਂ ਪ੍ਰੋਡਿਊਸਰ, ਜਦੋਂ ਇਹ ਨਵਾਂ ਨਵਾਂ ਕੰਮ ਚੱਲਿਆ ਸੀਗਾ ਨਾ ਵੀਡੀਓ ਬਣਾਉਣ ਵਾਲਾ, ਇਹ ਪ੍ਰੋਡਿਊਸਰ ਨੂੰ ਨਹੀਂ ਬਣਾਉਂਦੇ ਸੀਗੇ ਨਾ, ਪ੍ਰੋਡਿਊਸਰ ਦੇ ਥਾਪੜੇ ਲੱਗੇ ਆ, ਸਾਡੇ ਵਾਲੇ ਫਿਰ ਅੰਮ੍ਰਿਤਪਾਲ ਦੇ ਖਿਲਾਫ ਖੜ ਗਏ। ਉਦੋਂ ਹੀ ਇਹ ਜੇ ਰੁਕ ਜਾਂਦਾ, ਸਾਰੇ ਸਾਥ ਦਿੰਦੇ ਤੇ ਵੀ ਭਾਈ ਗਲਤ ਆ, ਵੀ ਜਿਹੜਾ ਪ੍ਰੋਡਿਊਸਰ ਇਹ ਕੰਮ ਕਰਦਾ ਇਹ ਗਲਤ ਆ ਭਾਈ, ਕੀ ਪਤਾ ਇਹ ਇੱਥੇ ਤੱਕ ਨੌਬਤ ਨਾ ਵੀ ਆਣੀ ਸੀ ਵੀ ਪੰਜਾਬ 'ਚ ਨਹੀਂ ਭਾਈ ਇਹ ਚੀਜ਼ਾਂ ਨੂੰ ਬਰਦਾਸ਼ਤ ਕਰ।
ਗੱਲ ਤਾਂ ਇਹ ਵੀ ਆਪਾਂ ਵੀ ਨਹੀਂ ਨਾਲ ਖੜੇ ਨਾ।
ਤੁਸੀਂ ਹਰਜੀਤ ਸਿੰਘ ਰਸੂਲਪੁਰ ਨੂੰ ਜਾਣਦੇ ਹੋ?
ਹਾਂ, ਜਿਹੜਾ ਬਾਣਾ ਪਾਈ ਫਿਰਦਾ।
ਉਹ ਕਹਿੰਦੇ ਵੀ ਹੁਣ ਭਾਈ ਮਹਿਰੋਂ ਥੋੜ੍ਹਾ ਡਿਸਾਈਡ ਕਰੂਗਾ ਕਿਸੇ ਨੇ ਕੀ ਕਰਨਾ। ਕਹਿੰਦੇ ਅਸੀਂ ਨਾਲ ਆ, ਮਹਿਰੋਂ ਕਿਸੇ ਨੂੰ ਘੂਰ ਕੇ ਦਿਖਾਵੇ।
ਉਹਨਾਂ ਦਾ ਨਹੀਂ ਹੈਗਾ ਯਾਰ, ਤੁਸੀਂ ਨਹੀਂ ਦੁਨੀਆ ਦੀ ਵੀਡੀਓ ਯਾਰ, ਪਤਾ ਕੀ ਹੈ ਬਾਈ, ਅਸੀਂ ਗੱਲ ਨਹੀਂ ਇਹਨਾਂ ਬਾਰੇ ਯਾਰ, ਪਤਾ ਗੱਲ ਉਹਦੇ ਬਾਰੇ ਕਰੋ ਜਿਹਦਾ ਕਿਰਦਾਰ ਹੁੰਦਾ, ਜਿਹਨੇ ਬਾਈ ਯਾਰ
ਉਹ ਬਾਣੇ 'ਚ ਹੈ, ਦਮਾਲਾ ਸਜਾਇਆ। ਐਸਐਸਪੀ ਬਠਿੰਡਾ ਦੀ ਪ੍ਰੈਸ ਕਾਨਫਰੰਸ ਹੋਈ ਹੈ, ਕਹਿੰਦੇ ਦੁਬਈ ਚਲੇ ਗਏ।
ਹਾਂ ਚਲੋ ਅੱਛੀ ਗੱਲ ਆ, ਬਾਬੇ ਦੀ ਮਿਹਰ ਹੋਈ ਹੋਈ ਭਰਾ ਤੇ, ਹਨਾ। ਦੁਨੀਆ ਜਾਂਦੀ ਹੈ ਭਾਈ। ਜਦੋਂ ਸਿੱਧੂ ਮੂਸੇਵਾਲਾ ਮਾਰਿਆ ਸੀਗਾ, ਠੀਕ ਹੈ, ਸਿੱਧੂ ਮੂਸੇਵਾਲੇ ਨੇ ਕੀ ਕਰਤਾ ਸੀਗਾ ਇਹ ਜਿਹਾ? ਠੀਕ ਹੈ, ਸਿੱਧੂ ਮੂਸੇਵਾਲੇ ਨੇ ਤਾਂ ਕੋਈ ਗੰਦ ਨਹੀਂ ਪਾਇਆ ਸੀਗਾ, ਸਿੱਧੂ ਮੂਸੇਵਾਲਾ ਕਿਉਂ ਮਾਰਤਾ ਭਾਈ ਤੁਸੀਂ? ਠੀਕ ਹੈ, ਉਹਨਾਂ ਨੇ ਜਿਨ੍ਹਾਂ ਨੇ ਮਾਰਿਆ ਗੈਂਗਸਟਰਾਂ ਨੇ, ਉਹ ਕੈਨੇਡਾ ਦੇ ਭੰਗੜੇ ਪਾਉਂਦੇ ਸੀ, ਉਹ ਕਿਵੇਂ ਨਿਕਲ ਗਏ ਇੱਥੋਂ? ਉਹ ਕਿਉਂ ਨਹੀਂ ਫੜੇ ਗਏ ਹੈ ਨਾ ਤੁਹਾਡੇ ਤੋਂ? ਪਰਮਾਤਮਾ ਦਾ ਚਲਿਆ ਗਿਆ ਭਾਈ, ਕਿਰਪਾ ਹੋ ਗਈ ਉਹਤੇ ਗੁਰੂ ਮਹਾਰਾਜ ਦੀ, ਕਿਉਂਕਿ ਸ਼ੇਰ ਨੇ ਬਹੁਤ ਵੱਡਾ ਕੰਮ ਕਰਿਆ ਹੋਇਆ ਚੜ੍ਹਦੀ ਕਲਾ ਵਾਲਾ, ਉਹਨੂੰ ਸਿਰਫ ਉਹਨੂੰ ਦਹਾੜ ਮਾਰਨ ਦੀ ਲੋੜ ਹੈ, ਦਹਾੜ ਮਾਰੇ ਬਸ, ਹਾਂ ਭਾਈ ਹੋ ਜਾਊਗਾ ਬੰਦ, ਕਰ ਦੂਗਾ। ਭਰਾ ਤੇ ਸਾਨੂੰ ਮਾਣ ਆ, ਹਿਊਜ ਰਿਸਪੈਕਟ ਆ, ਨਾਲ ਖੜੇ ਆ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਚਰਚਾ ਹੈ। ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਤੇ ਇਸ ਨੂੰ ਲੈ ਕੇ FIR ਦਰਜ ਹੋਈ ਹੈ। ਹਾਲਾਂਕਿ ਅਗਰ ਭਾਈ ਅੰਮ੍ਰਿਤਪਾਲ ਦੀ ਵੀਡੀਓ ਦਾ ਜ਼ਿਕਰ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਵਲਗਰ ਕੰਟੈਂਟ ਦੀ ਕੋਈ ਜਗ੍ਹਾ ਨਹੀਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਤਹਿਜ਼ੀਬ ਦੀ ਧਰਤੀ ਹੈ ਤੇ ਇੱਥੇ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਗਲਤ ਕਮੈਂਟ ਹੈ ਜਾਂ ਗਲਤ ਕੰਟੈਂਟ ਹੈ ਉਸ ਨੂੰ ਨਹੀਂ ਚੱਲਣ ਦਿੱਤਾ ਜਾਊਗਾ। ਇਸੇ ਤੇ ਗੱਲਬਾਤ ਕਰਨ ਲਈ ਨਵਦੀਪ ਜਲਵੇੜਾ ਮੌਜੂਦ ਨੇ ਸਾਡੇ ਨਾਲ। ਨਵਦੀਪ ਬਾਈ, ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ, ਕਿਵੇਂ ਦੇਖਦੇ ਹੋ ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਕਤਲ ਨੂੰ?
ਦੇਖੋ ਬਾਈ, ਪਤਾ ਕੀ ਆਪਾਂ ਆ ਧੀਆਂ ਭੈਣਾਂ ਵਾਲੇ ਲੋਕ ਹੈ ਨਾ, ਅਸੀਂ ਸਮਾਜ 'ਚ ਰਹਿਣ ਵਾਲੇ ਲੋਕ ਆ, ਸਮਾਜ ਲਈ ਕੰਮ ਵੀ ਕਰਦੇ ਆ, ਆਪਣੀ ਖੇਤੀ ਲਈ ਲੜਾਈ ਵੀ ਲੜਦੇ ਆ, ਠੀਕ ਹੈ। ਵੀ ਜਿਵੇਂ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ, ਇਹ ਸ਼ਹੀਦਾਂ ਦੀ ਧਰਤੀ ਹੈ ਤੇ ਪੈਰ ਪੈਰ ਤੇ ਖੂਨ ਡੁੱਲਿਆ ਹੋਇਆ। ਅਗਰ ਅੱਜ ਇਹ ਸਾਰਾ ਦੇਸ਼ ਆਜ਼ਾਦੀ ਮੰਨਦਾ ਆ ਤਾਂ ਇਸ ਧਰਤੀ ਕਰਕੇ ਮੰਨਦਾ ਹੈ। ਇਹ ਧਰਤੀ ਸੱਚੀ ਪਵਿੱਤਰ ਹੋਣੀ ਚਾਹੀਦੀ ਹੈ, ਇਸ ਧਰਤੀ ਤੇ ਸੱਚੀ ਜਗ੍ਹਾ ਨਹੀਂ ਹੋਣੀ ਚਾਹੀਦੀ ਇਹੋ ਜਿਹੇ ਵਲਗਰ ਕੰਟੈਂਟ ਵਾਸਤੇ, ਠੀਕ ਹੈ ਨਾ। ਠੀਕ ਹੈ ਭਾਈ, ਸੋਸ਼ਲ ਮੀਡੀਆ ਦਾ ਟਾਈਮ ਹੈਗਾ, ਅਸੀਂ ਮੰਨਦੇ ਹਾਂ, ਅੱਜ ਅਸੀਂ ਵੀ ਚਲਾਉਂਦੇ ਹਾਂ ਨਾ, ਪਿਛਲੇ 5 ਸਾਲ ਤੋਂ ਚਲਾਉਂਦੇ ਹਾਂ, ਸਾਡੇ ਕੋਲ ਵੀ ਫੋਨ ਹੈਗੇ ਨੇ, ਪਰ ਹਰ ਇੱਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਨਾ ਸਮਾਜ ਨੂੰ ਲੈ ਕੇ। ਉਹ ਲਿਮਟ ਦੇਖੋ ਜਦੋਂ ਕ੍ਰੋਸ ਕਰਦਾ ਫਿਰ ਸਿੰਘ ਸੂਰਮੇ ਆਉਂਦੇ ਨੇ, ਹੈ ਨਾ। ਤੇ ਅਸੀਂ ਤਾਂ ਭਾਈ ਚੜ੍ਹਦੀ ਕਲਾ ਵਾਲਾ ਕੰਮ ਮੰਨਦੇ ਹਾਂ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ। ਸਮਝਾਇਆ ਬਥੇਰੀ ਵਾਰ, ਪਿਆਰ ਨਾਲ ਵੀ ਸਮਝਾਇਆ, ਪਹਿਲਾਂ ਵੀ ਸਮਝਾਇਆ। ਤੇ ਇਕੱਲੀ ਗੱਲ ਗੁੱਡੀ ਦੀ ਵੀ ਨਹੀਂ ਹੈਗੀ, ਗੁੱਡੀ ਦੀ ਵੀ ਨਹੀਂ ਹੈਗੀ, ਹੈ ਨਾ। ਉਹ ਜਿਹੜੇ ਪਹਿਲਾਂ ਮਹਿਰੋਂ ਉਹਦੇ ਵੀ ਲੱਗੇ ਸੀ, ਪ੍ਰੋਡਿਊਸਰ ਦੇ ਵੀ ਥਾਪੜੇ ਲੱਗੇ ਨੇ ਇੱਕ ਵਾਰ, ਹੈ ਨਾ, ਠੀਕ ਹੈ ਨਾ। ਉਹ ਤੋਂ ਬਾਅਦ ਵੀ ਕਈ ਮੁੰਡਿਆਂ ਦੇ ਉਹ ਤੋਂ ਬਾਅਦ ਵੀ ਲੱਗੇ ਨੇ, ਹੈ ਨਾ। ਪਰ ਇਹ ਜ਼ਿਆਦਾ ਹੀ ਅੱਤ ਚੱਕੀ ਹੋਈ ਸੀਗੀ, ਹੈ ਨਾ, ਵੀ ਜਦੋਂ ਬਹੁਤ ਜ਼ਿਆਦਾ ਹੀ ਮਤਲਬ ਲਾ ਲਓ ਵੀਡੀਓਜ਼ ਗੰਦੀਆਂ ਸੀਗੀਆਂ, ਹੈ ਨਾ, ਵੀ ਇਹ ਬਰਦਾਸ਼ਤ ਨਹੀਂ ਹੋਊਗਾ। ਤੇ ਹੋ ਗਿਆ ਭਾਈ ਹੈ ਨਾ, ਸਿੰਘਾਂ ਨੇ ਫਿਰ ਗੱਡੀ ਚਾੜਤੀ, ਠੀਕ ਹੈ। ਅਸੀਂ ਤਾਂ ਚੜ੍ਹਦੀ ਕਲਾ ਵਾਲਾ ਕੰਮ ਮੰਨਦੇ ਹਾਂ ਵੀ ਭਾਈ ਇਹਦੀ ਲੋੜ ਸੀਗੀ ਹੈ ਨਾ, ਇਸ ਧਰਤੀ ਨੂੰ ਲੋੜ ਸੀਗੀ ਹੈ ਨਾ ਵੀ ਇਹ ਰੁਕਣਾ ਚਾਹੀਦਾ ਹੈ ਨਾ, ਤਾਂ ਕਿ ਆਉਣ ਵਾਲੇ ਬੱਚੇ ਸਾਡੇ ਗੁਰੂਆਂ ਪੀਰਾਂ ਤੋਂ ਸਿੱਖਣ ਹੈ ਨਾ, ਸਾਡੇ ਸਿਧਾਂਤਾਂ ਤੋਂ ਸਿੱਖਣ, ਸਾਡੇ ਇਤਿਹਾਸ ਤੋਂ ਸਿੱਖਣ ਹੈ ਨਾ ਵੀ ਅਸੀਂ ਕਿਹੜੀ ਧਰਤੀ ਤੇ ਰਹਿੰਦੇ ਹਾਂ। ਤੇ ਚੜ੍ਹਦੀ ਕਲਾ ਵਾਲਾ ਕੰਮ ਅਸੀਂ ਨਾਲ ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ।
ਅੱਛਾ, ਤੁਸੀਂ ਕਿਹਾ ਜਦੋਂ ਕੋਈ ਲਿਮਿਟ ਕ੍ਰਾਸ ਕਰਦਾ ਹੈ ਤਾਂ ਫਿਰ ਸਿੰਘ ਆਉਂਦੇ ਆ, ਪਰ ਡੈਮੋਕ੍ਰੇਟਿਵ ਸਿਸਟਮ ਦੇ ਵਿੱਚ ਨਵਦੀਪ ਬਾਈ ਇਹਨਾਂ ਚੀਜ਼ਾਂ ਦੀ ਜਗ੍ਹਾ ਹੈ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣਾ? ਕਿਉਂਕਿ ਅਗਰ ਕੋਈ ਵਲਗਰ ਕੰਟੈਂਟ ਪਾਉਂਦਾ ਹੈ ਤਾਂ ਕਾਨੂੰਨ ਨੂੰ ਲੱਗਦਾ ਨਹੀਂ ਕਾਨੂੰਨ ਉਹਦੇ ਲਈ ਆ, ਪੁਲਿਸ ਉਹਦੇ ਲਈ ਆ, ਸਰਕਾਰ ਉਹਦੇ ਲਈ?
ਹਾਂ ਬਿਲਕੁਲ ਯਾਰ, ਦੇਖੋ ਪੁਲਿਸ ਨੂੰ ਆਪਣੇ ਫਰਜ਼ ਨਿਭਾਉਣੇ ਚਾਹੀਦੇ ਨੇ। ਪੁਲਿਸ ਨੂੰ ਇੱਕ ਮਤਲਬ ਨੋਟਿਸ ਜਾਰੀ ਜ਼ਰੂਰ ਕਰਨਾ ਚਾਹੀਦਾ ਜਦੋਂ ਵੀ ਕੋਈ ਇਹੋ ਜਿਹਾ, ਕਿਉਂਕਿ ਯਾਰ ਪੁਲਿਸ ਵਾਲਿਆਂ ਦੇ ਵੀ ਤਾਂ ਕਾਨੂੰਨ ਦੇ ਜਿਹੜੇ ਰਾਖੇ ਨੇ, ਉਹਨਾਂ ਦੇ ਘਰੇ 'ਚ ਧੀਆਂ ਭੈਣਾਂ ਨਹੀਂ ਹੈਗੀਆਂ, ਉਹਨਾਂ ਦੇ ਘਰੇ ਵੀ ਬੱਚੇ ਨੇ ਹੈ ਨਾ। ਇਹ ਮੇਨਟੇਨ ਕਰਨ ਦਾ ਸਾਰੇ ਦਾ ਸਾਰਾ ਸਿਸਟਮ ਤਾਂ ਇਹਨਾਂ ਦਾ ਹੀ ਹੁੰਦਾ ਹੈ ਨਾ, ਪੁਲਿਸ ਵਾਲਿਆਂ ਦਾ। ਜਦੋਂ ਕਾਨੂੰਨ ਆਪਣਾ ਕੰਮ ਨਹੀਂ ਨਾ ਚੱਜ ਨਾਲ ਕਰਦਾ, ਜਦੋਂ ਕਾਨੂੰਨ ਫਿਰ ਨਸ਼ਾ ਪੱਤਾ ਨਹੀਂ ਰੋਕਦਾ। ਹੁਣ ਤੁਸੀਂ ਦੇਖ ਹੀ ਰਹੇ ਹੋ ਹੈ ਨਾ, ਨਸ਼ੇ ਪੱਤੇ ਨੂੰ ਲੈ ਕੇ ਵੀ ਕਿੰਨਾ ਜ਼ਿਆਦਾ ਸਿਸਟਮ ਵਧਿਆ ਹੋਇਆ ਤੇ ਕਾਨੂੰਨ ਦੇ ਹੱਥ ਕਿੰਨੇ ਖੁੱਲ੍ਹੇ ਹੋਏ ਨੇ ਹੈ ਨਾ। ਤੇ ਕਈ ਵਾਰ ਭਾਈ ਕਾਨੂੰਨ ਹੱਥਾਂ 'ਚ ਲੈਣੇ ਪੈਂਦੇ ਨੇ, ਠੀਕ ਹੈ, ਫੇਰ ਜਾ ਕੇ ਇਹ ਸਿਸਟਮ, ਇਹ ਸਮਾਜ ਸਹੀ ਰਹਿੰਦਾ ਆ। ਤੇ ਅੱਜ ਸਮਾਜ ਨੂੰ ਸੱਚੀ ਲੋੜ ਸੀਗੀ। ਤੇ ਬਥੇਰੇ ਕਹੀ ਜਾਂਦੇ ਨੇ ਵੀ ਹੁਣ ਕਿਹੜਾ ਬੰਦ ਹੋ ਜਾਊਗਾ, ਹੁਣ ਕਿਹੜਾ ਉਹਨਾਂ ਦੇ ਫੋਲੋਅਰ ਕੱਢਦਾ। ਬਈ ਸ਼ੁਰੂਆਤ ਤਾਂ ਦੇਖੋ ਕਰਨੀ ਪੈਂਦੀ ਹੈ, ਸ਼ੁਰੂਆਤ ਹੋ ਗਈ ਹੈ ਨਾ, ਠੀਕ ਹੈ। ਟਾਈਮ ਤਾਂ ਲੱਗਦਾ, ਜੇ ਸੋਚੀਏ ਵੀ ਇੱਕ ਵਾਰ 'ਚ ਵੀ ਸਾਰਾ ਹੁਣ ਗੰਦ ਬਹੁਤ ਟਾਈਮ ਦਾ ਪਿਆ ਹੋਇਆ, ਠੀਕ ਹੈ, ਵੀ ਟਾਈਮ ਲੱਗਦਾ ਭਾਈ ਹੈ ਨਾ। ਪਰ ਹਾਂ, ਜਦੋਂ ਇੱਕ ਵਾਰ ਚੜ੍ਹਦੀ ਕਲਾ ਵਾਲਾ ਕੰਮ ਹੋ ਜਾਂਦਾ ਨਾ, ਚਾਰਾਂ ਨੂੰ ਹੋਰ ਕੰਨ ਹੋ ਜਾਂਦੇ ਨੇ ਤੇ ਚਾਰ ਹੋਰ ਸਿੰਘ ਸੂਰਮਿਆਂ ਦੇ ਅੰਦਰ ਦਾ ਜ਼ਮੀਰ ਜਾਗਦਾ ਵੀ ਭਾਈ ਕੁਛ ਨਹੀਂ ਹੈਗੀਆਂ ਜੇਲ੍ਹਾਂ, ਕੁਛ ਨਹੀਂ ਹੈਗੇ ਕੇਸ ਹੈ ਨਾ, ਵੀ ਸਾਡੇ ਵਾਸਤੇ ਸਭ ਤੋਂ ਅਗਰ ਕੁਛ ਜ਼ਰੂਰੀ ਹੈਗਾ ਤਾਂ ਪੰਜਾਬ ਦੀ ਧਰਤੀ ਆ, ਸਾਡਾ ਪੰਥ ਆ, ਸਾਡੀ ਕੌਮ ਆ, ਸਾਡਾ ਆਉਣ ਵਾਲਾ ਭਵਿੱਖ ਆ ਹੈ ਨਾ। ਉਹਦੇ ਲਈ ਜੇ 5-7 ਸਾਲ ਜੇਲ੍ਹ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ।
ਪਰ ਨਵਦੀਪ, ਕਮਲ ਕੌਰ ਨੂੰ ਮਾਰਨ ਦੇ ਨਾਲ ਇਹ ਕੰਟੈਂਟ ਪੈਣਾ ਰੁਕ ਜੂਗਾ? ਕਮਲ ਕੌਰ ਦੇ ਮਰਨ ਦੇ ਨਾਲ ਕੀ ਪੰਜਾਬ ਦੇ ਲੋਕ ਇਹ ਵਲਗਰ ਕੰਟੈਂਟ ਨੂੰ ਦੇਖਣਾ ਛੱਡ ਦੇਣਗੇ?
ਦੇਖੋ ਗੱਲ ਪਤਾ ਕੀ ਹੈ ਵੀ ਛੱਡ ਦੇਣਗੇ ਹੈ ਨਾ, ਜਿਵੇਂ ਕਿ ਹੁਣ ਡਿਬੇਟ ਇਸੇ ਗੱਲ ਤੇ ਚੱਲਦੀ ਆ, ਕਹਿੰਦਾ ਤੁਸੀਂ ਦੇਖਦੇ ਸੀਗੇ ਹੈ ਨਾ ਤਾਂ ਕਰਕੇ ਉਹ ਫੇਮਸ ਹੁੰਦੀ ਸੀਗੀ ਹੈ ਨਾ, ਤੁਸੀਂ ਦੇਖਦੇ ਸੀ ਕਿੰਨੇ ਕੁ ਫੋਲੋਅਰ ਸੀ ਉਹਦੇ, 4 ਲੱਖ ਫੋਲੋਅਰ ਸੀਗੇ ਨਾ, ਕਿੰਨੇ ਕੁ ਸਾਰੇ ਸਾਡੇ ਵਾਲੇ ਦੇਖਦੇ ਸੀਗੇ ਉਹਨਾਂ ਨੂੰ ਹੈ, ਸਾਡੇ ਵਾਲੇ ਹੈ ਨਾ। ਅਸੀਂ ਤਾਂ ਇਸ ਟਾਈਮ ਦੀ ਦੇਖੋ ਅੱਜ ਦੇ ਟਾਈਮ ਦੀ ਇਹ ਡਿਮਾਂਡ ਸੀਗੀ ਵੀ ਇਹ ਬੰਦ, ਇਹਦੇ ਤੇ ਨਾ ਠੱਲ ਪੈਣੀ ਚਾਹੀਦੀ ਹੈ ਨਾ। ਤੇ ਸਾਨੂੰ ਲੱਗਦਾ ਵੀ ਜਿਵੇਂ ਦੀਆਂ ਮਾਫੀਆਂ ਦਾ ਚੱਲ ਰਹੀਆਂ ਨੇ ਦੈੜ ਦੈੜ ਮਾਫੀਆਂ।
ਮੈਂ ਇੱਥੇ ਹੀ ਆ ਰਿਹਾ ਸੀ, ਮੇਰਾ ਸਵਾਲ ਇਹੀ ਸੀਗਾ, ਦੀਪਿਕਾ ਲੁਥਰਾ ਬਹੁਤ ਸਹਿਮ ਚ ਹੈ, ਕਹਿੰਦੇ ਮੈਨੂੰ ਧਮਕੀਆਂ ਆ ਰਹੀਆਂ, ਉਹ ਲਗਾਤਾਰ ਧਮਕੀਆਂ ਆ ਰਹੀਆਂ, ਸਿਕਿਉਰਿਟੀ ਮੰਗ ਰਹੀ ਆ। ਪ੍ਰੀਤ ਜੱਟੀ ਹੈ ਇੱਕ, ਉਹਦੀ ਵੀਡੀਓ ਆਈ ਆ, ਉਹ ਮੁੰਡੇ ਨੇ। ਪਰ ਨਵਦੀਪ, ਲੱਗਦਾ ਐਵੇਂ ਸਹਿਮ ਦਾ ਡਰ ਦਾ ਮਾਹੌਲ ਪੰਜਾਬ ਲਈ ਸਹੀ?
ਪਤਾ ਕੀ ਹੈ ਭੈਣ ਮੇਰੀ ਹੈ ਨਾ, ਜਿਹੜੀ ਵੀ ਹੈਗੀ ਆ ਕੁੜੀ ਇਹ, ਵੀ ਤੁਹਾਨੂੰ ਡਰਨ ਦੀ ਕੀ ਲੋੜ ਆ, ਤੁਸੀਂ ਬੰਦ ਕਰ ਦਿਓ, ਤੁਹਾਡੇ ਪਰਿਵਾਰ ਤੁਹਾਨੂੰ ਕਿਉਂ ਨਹੀਂ ਸਮਝਾਉਂਦੇ? ਬਾਈ ਮੈਂ ਕੱਲ੍ਹ ਦੀ ਗੱਲ ਆ, ਮੈਂ ਘਰੇ ਗਿਆ ਕੰਮ ਜਾਂ ਨਿਬੇੜ ਕੇ ਸਵੇਰੇ ਖੇਤਾਂ 'ਚੋਂ, ਮੈਨੂੰ ਕਹਿੰਦੀ ਸਿਸਟਰ, ਕਹਿੰਦੀ ਨਵਦੀਪ, ਹੈ ਨਾ, ਵੀ ਤੂੰ ਵੀਡੀਓ, ਮੈਂ ਕਹਿੰਦਾ ਨਾ ਵੀ ਸਿੰਘਾਂ ਨੇ ਦੀ ਚਾੜਤੀ ਕਰੇ ਕਰ। ਮੇਰੀ ਭੈਣ ਨੇ ਮੈਨੂੰ ਇੰਨੀ ਗੱਲ ਕਹੀ ਵੀ ਕਹਿਣਾ ਯਾਰ ਉਹਨੂੰ ਉਹ ਵੀ ਚੰਗੀ ਨਹੀਂ ਲੱਗੀ। ਹਾਂ, ਤੁਹਾਡੇ ਪਰਿਵਾਰ ਤੁਹਾਨੂੰ ਸਮਝਾਉਂਦੇ ਨਹੀਂ ਹੈਗੇ, ਤੁਹਾਡੇ ਮਾਪੇ ਤੁਹਾਨੂੰ ਸਮਝਾਉਂਦੇ ਨਹੀਂ ਹੈਗੇ ਵੀ ਇਹ ਕੀ ਲੁੱਚਪਣਾ ਫੜਿਆ ਹੋਇਆ ਭਾਈ ਤੁਸੀਂ, ਠੀਕ ਹੈ? ਸਿਕਿਉਰਟੀਆਂ ਮੰਗਦੇ ਹੋ, ਕੀ ਐਕਟਿਵਾ ਤੇ ਚੱਕ ਕੇ ਫਿਰੋਗੇ ਉਹਨੂੰ ਪੁਲਿਸ ਵਾਲਿਆਂ ਨੂੰ ਪਿੱਛੇ ਆਪਣੇ? ਤੁਸੀਂ ਆਪਣੇ ਘਰੇ ਆਰਾਮ ਨਾਲ ਬੈਠ ਕੇ ਆਪਣੀ ਰੋਟੀ ਪਾਣੀ ਪਾਓ ਭਾਈ, ਹੈ ਨਾ? ਤੁਸੀਂ ਸਿਕਿਉਰਟੀਆਂ ਬਸ ਇਸ ਕੰਮ ਤੇ ਰਹਿ ਗਈ, ਹੈ ਨਾ? ਸਰਕਾਰ ਤੁਹਾਨੂੰ ਸਿਕਿਉਰਟੀਆਂ ਦੇ ਦਿਓ ਵੀ ਸਾਨੂੰ ਸਿਕਿਉਰਟੀਆਂ ਦੇ ਦਿਓ। ਭਾਈ ਤੁਸੀਂ ਇਹ ਕੰਟੈਂਟ ਹੀ ਕਰਨਾ ਬੰਦ ਕਰੋ, ਨਾ ਤੁਹਾਨੂੰ ਸਿਕਿਉਰਿਟੀ ਦੀ ਲੋੜ ਪਊਗੀ, ਨਾ ਤੁਸੀਂ ਤੁਹਾਨੂੰ ਇੱਧਰ ਉੱਧਰ ਕਹਿੰਦੇ। ਫਿਰ ਕਹਿੰਦੇ ਇਹਨਾਂ ਦੀ ਰੋਜੀ ਰੋਟੀ ਚੱਲਦੀ ਹੈ ਇਹਦੇ ਨਾਲ। ਭਾਈ ਦਿਹਾੜੀਆਂ ਕਰ ਲੋ ਹੈ, ਇਹਨਾਂ ਨਾਲ ਇਹੋ ਜਿਹੇ ਲੁਚਪਣੇ ਨਾਲ ਰੋਜੀ ਰੋਟੀਆਂ ਚਲਾਉਣੀਆਂ ਨੇ ਕਿ ਆਪਣੀਆਂ ਤੁਸੀਂ, ਠੀਕ ਹੈ? ਅਸੀਂ ਵੀ ਤਾਂ ਖੇਤੀ ਕਰਦੇ ਹਾਂ, ਦੁਨੀਆ ਕਰਦੀ ਹੈ, ਦੁਨੀਆ ਦਿਹਾੜੀ ਕਰਦੀ ਹੈ, ਸਾਡੇ ਕੋਲ ਮਜ਼ਦੂਰੀ ਕਰਦੇ ਨੇ ਲੋਕ। ਹੁਣ ਸਾਰਾ ਪ੍ਰਵਾਸ ਆਇਆ ਹੋਇਆ ਉੱਧਰੋਂ, ਪ੍ਰਵਾਸੀ ਆਏ ਹੋਏ ਨੇ, ਜੀਰੀ ਝੋਨਾ ਲਾਉਣ ਆਏ ਹੋਏ ਨੇ, ਮਜ਼ਦੂਰੀ ਕਰਦੇ ਆਪਾਂ ਵੀ ਭਾਈ, ਸਾਰਾ ਦਿਨ ਬਦੀਨ ਹੁੰਦੇ ਆ, ਸਾਰਾ ਮਿੱਟੀ ਨਾਲ ਮਿੱਟੀ ਹੁੰਦੇ ਆ, ਠੀਕ ਹੈ?
ਆਪਾਂ ਵੀ ਖੇਤ 'ਚ ਅਸੀਂ ਵੀ ਮਜ਼ਦੂਰੀ ਕਰਦੇ ਹਾਂ। ਮਿੱਟੀ ਨਾਲ ਮਿੱਟੀ।
ਸੋਸ਼ਲ ਮੀਡੀਆ ਅਸੀਂ ਵੀ ਚਲਾਉਂਦੇ ਆ, ਰਿਕਾਰਡ ਆ ਬਾਈ ਅੱਜ ਤੱਕ ਕਦੇ 5 ਸਾਲ ਦੇ ਅੰਦਰ, ਹੈ ਨਾ, ਕਿਰਦਾਰ ਬਣਾਏ ਨੇ, ਕਦੇ ਗਾਲ ਨਹੀਂ ਕੱਢੀ ਤੱਕ। ਅਸੀਂ ਤਾਂ ਮੁੰਡੇ ਨੂੰ, ਇਕੱਲੀ ਕੁੜੀਆਂ ਦੀ ਗੱਲ ਨਹੀਂ ਹੈਗੀ, ਮੁੰਡੇ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਮੁੰਡੇ ਲੱਗੇ ਹੋਏ ਨਾ ਵੀ ਹਾਂ ਠਾ ਕੇ ਗਾਲਾਂ ਕੱਢਦੇ, ਪਰ ਸਿਰ ਤੇ ਵੀ ਅਸੀਂ ਚੜਾਉਂਦੇ ਹਾਂ। ਜਿਵੇਂ ਉਹ ਪਹਿਲਾਂ ਇੱਕ ਕਲਾਕਾਰ ਜਾਏ ਸੀ ਵਿੱਚ, ਮਨਪ੍ਰੀਤ ਮੰਨਾ ਆਇਆ ਸੀ, ਹੈ ਨਾ, ਹੈ ਸੀ ਕਲਾਕਾਰ, ਬਾਅਦ ਚੋਂ ਜਥੇਦਾਰ ਨੂੰ ਗਲਤ ਬੋਲ ਪਿਆ, ਠੀਕ ਹੈ ਨਾ? ਵੀ ਭਾਈ ਤੁਸੀਂ ਨਾ ਇਹਨਾਂ ਨੂੰ ਸਿਰ ਤੇ ਚੜਾਇਆ ਕਰੋ, ਜਦੋਂ ਇਹ ਬੋਲਦੇ ਨੇ ਇਹਨਾਂ ਨੂੰ ਥੋੜਾ ਜਿਹਾ ਤੁਸੀਂ ਵੀ ਕਿਹਾ ਕਰੋ ਵੀ ਭਾਈ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਮੁੰਡਿਆਂ ਵਾਸਤੇ ਵੀ ਹੈਗੀਆਂ। ਪਹਿਲਾਂ ਵੀ ਕਟਾਪਾ ਕਈ ਮੁੰਡਿਆਂ ਤੇ ਚੜਿਆ, ਪਰ ਵੀਡੀਓ ਤਾਂ ਹੁਣ ਸਾਰਿਆਂ ਦੀ ਆ ਰਹੀਆਂ ਨੇ, ਹਨਾ, ਮੁੰਡਿਆਂ ਦੀ ਵੀ ਆ ਰਹੀਆਂ ਨੇ, ਕੁੜੀਆਂ ਦੀ ਵੀ ਆ ਰਹੀਆਂ, ਵੀ ਸਾਡੇ ਤੋਂ ਗਲਤ ਕੰਟੈਂਟ ਪੈ ਗਿਆ, ਅਸੀਂ ਮਾਫੀ ਮੰਗਦੇ ਹਾਂ। ਵੀ ਭਾਈ ਪਹਿਲਾਂ ਤੁਹਾਨੂੰ ਨਹੀਂ ਦਿਖਦਾ ਸੀਗਾ ਵੀ ਤੁਸੀਂ ਗਲਤ ਪਾ ਰਹੇ ਹੋ, ਫਿਰ ਤਾਂ ਕਰਕੇ ਕਹਿੰਦੇ ਆ ਵੀ ਲੋੜ ਸੀਗੀ ਸ਼ਾਇਦ ਇਸ ਕੰਮ ਦੀ, ਹੈ ਨਾ? ਕਿ ਨਹੀਂ ਇਹ ਤਾਂ ਨਹੀਂ ਹੈਗਾ ਯਾਰ।
ਪਰ ਸਵਾਲ ਇਹ ਵੀ ਹੈ ਨਵਦੀਪ, ਚਮਕੀਲੇ ਦੇ ਮਾਰਨ ਨਾਲ ਕਿਹੜਾ ਇਹੋ ਜਿਹੇ ਗਾਣੇ ਰੁਕ ਗਏ ਫਿਰ?
ਹਾਂ, ਫਿਰ ਗੱਲ ਬਾਈ ਦੇਖੋ ਠੱਲ ਤਾਂ ਪਈ ਸੀ ਨਾ ਉਸ ਟਾਈਮ 'ਚ। ਉਸ ਟਾਈਮ ਤੋਂ ਕੀ ਹੈ, ਸਰਕਾਰਾਂ ਨੇ ਨਾ ਬਾਈ ਜੇ ਕਿਤੇ ਨਾ ਆਹ ਸਿਸਟਮ ਚੱਲ ਜਾਂਦਾ ਨਾ ਸਿੰਘਾਂ ਵਾਲੇ ਪਾਸੇ ਦਾ, ਉਸ ਟਾਈਮ ਤਾਂ ਆਪਣੇ ਵਾਲੇ ਗਦਾਰ ਹੋ ਗਏ ਸੀ, ਹੈ ਨਾ? ਠੀਕ ਹੈ ਨਾ? ਉਸ ਟਾਈਮ ਵੀ ਆਪਣੇ ਵਾਲੇ ਗਦਾਰ ਹੋਏ ਸੀ, ਹੈ ਨਾ? ਤੇ ਜੇ ਉਸ ਟਾਈਮ ਇਹ ਤਰੀਕੇ ਨਾਲ ਸਿਸਟਮ ਚੱਲ ਜਾਂਦਾ, ਸਾਥ ਉਸ ਟਾਈਮ ਵੀ ਸਿੰਘਾਂ ਦਾ ਦੇ ਦਿੰਦੇ ਨਾ। ਜਦੋਂ ਪ੍ਰੋਡਿਊਸਰ, ਜਦੋਂ ਇਹ ਨਵਾਂ ਨਵਾਂ ਕੰਮ ਚੱਲਿਆ ਸੀਗਾ ਨਾ ਵੀਡੀਓ ਬਣਾਉਣ ਵਾਲਾ, ਇਹ ਪ੍ਰੋਡਿਊਸਰ ਨੂੰ ਨਹੀਂ ਬਣਾਉਂਦੇ ਸੀਗੇ ਨਾ, ਪ੍ਰੋਡਿਊਸਰ ਦੇ ਥਾਪੜੇ ਲੱਗੇ ਹਨ ਸਾਡੇ ਵਾਲੇ, ਫਿਰ ਅੰਮ੍ਰਿਤਪਾਲ ਦੇ ਖਿਲਾਫ ਖੜ ਗਏ। ਉਦੋਂ ਹੀ ਇਹ ਜੇ ਰੁਕ ਜਾਂਦਾ, ਸਾਰੇ ਸਾਥ ਦਿੰਦੇ ਤੇ ਵੀ ਭਾਈ ਗਲਤ ਆ, ਵੀ ਜਿਹੜਾ ਪ੍ਰੋਡਿਊਸਰ ਇਹ ਕੰਮ ਕਰਦਾ ਇਹ ਗਲਤ ਆ ਭਾਈ, ਕੀ ਪਤਾ ਇਹ ਇੱਥੇ ਤੱਕ ਨੌਬਤ ਨਾ ਵੀ ਆਣੀ ਸੀ ਵੀ ਪੰਜਾਬ 'ਚ ਨਹੀਂ ਭਾਈ ਇਹ ਚੀਜ਼ਾਂ ਨੂੰ ਬਰਦਾਸ਼ਤ ਕਰਦੇ ਹਨ। ਗੱਲ ਤੇ ਐ ਵੀ ਆਪਾਂ ਵੀ ਨਹੀਂ ਨਾਲ ਖੜੇ ਨਾ।
ਪਰ ਤੁਸੀਂ ਹਰਜੀਤ ਸਿੰਘ ਰਸੂਲਪੁਰ ਨੂੰ ਜਾਣਦੇ ਹੋ?
ਹਾਂ, ਜਿਹੜਾ ਬਾਣਾ ਪਾਈ ਫਿਰਦਾ
ਉਹ ਕਹਿੰਦੇ ਵੀ ਹੁਣ ਭਾਈ ਮਹਿਰੋਂ ਥੋੜ੍ਹਾ ਡਿਸਾਈਡ ਕਰੂਗਾ ਕਿਸੇ ਨੇ ਕੀ ਕਰਨਾ। ਕਹਿੰਦੇ ਅਸੀਂ ਨਾਲ ਆ, ਮਹਿਰੋਂ ਕਿਸੇ ਨੂੰ ਘੂਰ ਕੇ ਤਾਂ ਦਿਖਾਵੇ।
ਕਰੂਗਾ, ਹੈ ਨਾ, ਡਿਸਾਈਡ ਵੀ ਹਾਂ ਕੀ ਕਰਨਾ ਜ਼ਿੰਦਗੀ। ਤੂੰ ਕੀ ਕਰਿਆ, ਤੂੰ ਨਹਾਉਂਦਾ ਨਹੀਂ ਹੈਗਾ ਯਾਰ, ਤੁਸੀਂ ਨਹੀਂ ਸੁਣੀਆਂ ਦੀਆਂ ਵੀਡੀਓ ਯਾਰ। ਪਤਾ ਕੀ ਹੈ ਬਾਈ, ਅਸੀਂ ਗੱਲ ਨਹੀਂ ਇਹਨਾਂ ਬਾਰੇ ਯਾਰ, ਪਤਾ ਗੱਲ ਉਹਦੇ ਬਾਰੇ ਕਰੋ ਜਿਹਦਾ ਕਿਰਦਾਰ ਹੁੰਦਾ। ਪਹਿਲੀ ਗੱਲ ਤਾਂ ਕੋਈ ਕਿਰਦਾਰ ਵਾਲਾ ਬੰਦਾ ਹੋਵੇ, ਜਿਹਨੇ ਜ਼ਿੰਦਗੀ 'ਚ ਕੁਝ ਕਰਿਆ ਹੋਵੇ, ਹੈ ਨਾ, ਆਪਣੀ ਜ਼ਿੰਦਗੀ ਕੁਝ ਹਾਸਲ ਕਰਕੇ ਦਿਖਾਇਆ ਹੋਵੇ, ਹੈ ਨਾ, ਅਸੀਂ ਉਹਦੇ ਬਾਰੇ ਤਾਂ ਚੱਲ ਕਹਿੰਦੇ ਆ ਵੀ ਹਾਂ ਵੀ ਭਾਈ ਵੀ ਅਸੀਂ ਚੁੱਪ ਰਹੀਏ, ਪਰ ਇਹਨਾਂ ਬਾਰੇ ਤਾਂ ਅਸੀਂ ਕਮੈਂਟ ਕਰਦੇ ਵੀ ਚੰਗੇ ਨਹੀਂ ਲੱਗਦੇ ਵੀ ਯਾਰ ਇਹ ਗੰਦ ਨੇ, ਗੰਦ 'ਚ ਮੂੰਹ ਨਹੀਂ ਮਾਰਿਆ ਜਾਂਦਾ। ਹੁਣ ਗੱਲ ਆ ਗਈ, ਕਹਿੰਦੇ ਜਿਵੇਂ ਤੁਸੀਂ ਕਹਿੰਦੇ ਹੋ, ਹੈ ਨਾ, ਵੀ ਉਹਨਾਂ ਨੇ ਬਾਣਾ ਪਾਇਆ ਹੋਇਆ, ਭਾਈ ਇਹ ਤਾਂ 3 ਕਰੋੜ ਦੀ ਹੋ ਗਈ ਆਬਾਦੀ, 3 ਕਰੋੜ ਦੀ ਕਹਿੰਦੇ ਹਾਂ ਅਸੀਂ ਆਬਾਦੀ, 3 ਕਰੋੜ ਦੀ ਆਬਾਦੀ ਹੋ ਗਈ।
ਨਾਲ ਹੀ ਐਡ ਕਰ ਲਿਓ, MS Bitta ਨੇ, ਐਂਟੀ ਟੈਰਰਿਸਟ ਫਰੰਟ ਵਾਲੇ ਬੂਟਾ ਸਿੰਘ ਨੇ, ਉਹ ਤਾਂ ਕਹਿੰਦੇ ਭਾਈ ਅੰਮ੍ਰਿਤਪਾਲ ਨੂੰ, ਮਹਿਰੋਂ ਨੂੰ ਪਤਾ ਨਹੀਂ ਕੀ ਕੀ ਬੋਲ ਗਏ।
ਹਾਂ, ਉਹ ਕਹਿੰਦੇ ਰੇਪ ਇਹ ਬਾਈ ਨਾ, ਗੱਲ ਪਤਾ ਕੀ ਹੈ ਬਾਈ, ਆਬਾਦੀ ਤਾਂ ਅਸੀਂ ਕਹਿੰਦੇ ਹਾਂ 3 ਕਰੋੜ ਦੀ ਹੋ ਗਈ ਆਪਣੀ।
ਕਹਿੰਦੇ ਗੈਂਗਸਟਰ ਆ ਇਹ, ਗੁੰਡਾਗਰਦੀ ਕਰਦੇ ਆ।
ਕੁਆਂਟੀਟੀ ਵੱਧ ਗਈ, ਕੁਆਲਿਟੀ ਘਟ ਗਈ, ਠੀਕ ਹੈ।
ਐਗਜ਼ੈਕਟਲੀ, ਹਾਂ।
ਸਹੀ ਗੱਲ ਹੈ ਇਹ, ਸਾਨੂੰ ਲੋੜ ਨਹੀਂ ਹੈਗੀ ਭਾਈ 3 ਕਰੋੜ ਦੀ, ਹੈ ਨਾ। ਜਿਹੜੇ ਬਾਣੀ ਤੇ ਚੱਲਣ ਵਾਲੇ ਲੋਕ ਨੇ, ਜਿਹੜੇ ਇਤਿਹਾਸ, ਜਿਨ੍ਹਾਂ ਦੇ ਇਤਿਹਾਸ ਪੜ੍ਹੇ ਹੋਏ ਨੇ ਆਪਣੇ, ਹੈ ਨਾ। ਜਿਵੇਂ ਮੈਂ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਆ ਵੀ ਜਦੋਂ ਮੱਸਾ ਰੰਗੜ ਕੰਜਰੀਆਂ ਨਚਾਉਂਦਾ ਸੀਗਾ ਦਰਬਾਰ ਸਾਹਿਬ ਦੇ ਅੰਦਰ, ਸਿੰਘਾਂ ਦੇ ਡੇਰੇ ਲੱਗੇ ਹੋਏ ਸੀਗੇ ਲੱਖੀ ਜੰਗਲ ਦੇ ਅੰਦਰ, ਹੈ ਨਾ। ਵੀ ਭਾਈ ਸਿੰਘਾਂ ਨੂੰ ਫੜ ਕੇ ਕੀ ਆਰਡਰ ਸੀਗਾ ਵੀ ਜਿੱਥੇ ਵੀ ਸਿੱਖ ਦਿਖੇ, ਹੈ ਨਾ, ਪੈਸਿਆਂ ਦੇ ਮੁੱਲ ਸੀਗੇ ਸਿਰਾਂ ਦੇ, ਜਿੰਨੇ ਸਿਰ ਲੈ ਕੇ ਆਉਣਗੇ ਉਨੇ ਪੈਸੇ ਮਿਲਣਗੇ। ਪਤਾ ਲੱਗ ਗਿਆ, ਹੈ ਨਾ, ਗੁਰਮਤਾ ਹੋਇਆ ਲੱਖੀ ਜੰਗਲ 'ਚ, ਕਹਿੰਦੇ ਵੀ ਸਿਰ ਵੱਢ ਕੇ ਲਿਆਵਾਂਗੇ। ਚੱਲੇ ਰਾਜਸਥਾਨ ਤੋਂ, ਚਾਲੇ ਪਾਤੇ ਰਾਜਸਥਾਨ ਦੇ ਅੰਦਰ ਲੱਖੀ ਜੰਗਲ, ਹੈ ਨਾ। ਉਸ ਟਾਈਮ ਤਾਂ ਬਾਬਾ ਜੀ ਘੋੜਿਆਂ ਤੇ ਚੱਲਦੇ ਸੀ, ਪੈਦਲ ਚੱਲਦੇ ਸੀ, ਗੱਡੀਆਂ ਵੀ ਨਹੀਂ ਹੁੰਦੀਆਂ ਸੀਗੀਆਂ, ਪਰ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ, ਪੜੋ ਪੜੋ ਤੇ ਪੜੋ ਪੜੋ ਤੇ, ਹੈ ਨਾ, ਉਹਨਾਂ ਨੂੰ ਲੁਕਾਉਂਦੇ ਸੀਗੇ, ਰੋਟੀ ਵੀ ਛਕਾਉਂਦੇ ਸੀਗੇ, ਦਰਬਾਰ ਸਾਹਿਬ ਵੀ ਗਏ, ਵੱਢ ਕੇ ਵੀ ਲਿਆਏ, ਦੁਬਾਰਾ ਫਿਰ ਲੱਖੀ ਜੰਗਲ ਦੇ ਅੰਦਰ ਆ ਗਏ। ਕਿੰਨੀ ਕੁਆਲਿਟੀ ਸੀਗੀ ਜਦੋਂ ਸਿੰਘ ਸਿੰਘਾਂ ਦਾ ਸਾਥ ਦਿੰਦੇ ਸੀਗੇ। ਅੱਜ ਕੱਲ੍ਹ ਕੀ ਚੱਲਿਆ ਹੈ, ਬਸ ਲੱਤਾਂ ਖਿੱਚ ਲਓ ਭਾਈ, ਲੱਤਾਂ ਖਿੱਚਣ ਤੇ ਲੱਗੇ ਹੋਏ ਨੇ ਕਿ ਚਾਰ ਪਾਵਾਂਗੇ ਫਿਰ ਇੰਨੀ ਜ਼ਿਆਦਾ ਕੁਆਂਟੀਟੀ ਦਾ ਵੀ ਜਿਹੜੀ ਕੁਆਲਿਟੀ ਨਹੀਂ ਰਹੀ। ਜਿਹੜਾ ਵੀ ਇਹੀ ਗੱਲ ਆ ਨਾ ਵੀ ਕੁਆਲਿਟੀ ਚਾਹੀਦੀ ਹੈ। ਹੁਣ ਯਹੂਦੀ ਨੇ, ਠੀਕ ਹੈ, ਥੋੜੇ ਨੇ ਪਰ ਕੁਆਲਿਟੀ ਵਾਲੇ ਨੇ, ਇੱਕ ਦੂਜੇ ਨਾਲ ਖੜਦੇ ਨੇ। ਮੈਂ ਭਾਈ ਇੱਕ ਦਿਨ ਟਾਇਰ ਪਵਾਉਣ ਚਲਿਆ ਗਿਆ ਟਰੈਕਟਰ ਤੇ, ਮੁਸਲਮਾਨ ਭਰਾ ਸੀਗਾ, ਮੁਸਲਮਾਨ ਭਰਾ ਹੀ ਮੇਰੇ ਸਾਹਮਣੇ ਉੱਤੇ ਟਰੈਕਟਰ ਦਾ ਟਾਇਰ ਪਵਾਉਣ ਆ ਗਿਆ। ਕਹਿੰਦੇ ਉਹਨੇ ਸਾਰਾ ਕੰਮ ਛੱਡ ਕੇ ਉਹਨੂੰ ਪਾਣੀ ਵੀ ਪਿਲਾਇਆ, ਪਹਿਲਾਂ ਉਹਦੀ ਆਓ ਭਗਤ ਕਰੀ ਵੀ ਹਾਂ ਦੱਸ ਵੀ ਕੀ ਚਾਹੀਦਾ ਤੈਨੂੰ, ਸਾਡਾ ਭਰਾ ਆ, ਹੈ ਨਾ।
ਸਾਡਾ ਭਰਾ ਹੈ।
ਵੀ ਭਾਈ ਜਦੋਂ ਤੱਕ ਤੁਸੀਂ ਸਿੱਖ ਜਦੋਂ ਤੱਕ ਸਿੱਖਾਂ ਦੀ ਲੱਤਾਂ ਖਿੱਚਣ ਨਹੀਂ ਹਟਣਗੇ ਨਾ, ਜਦੋਂ ਤੱਕ ਤੁਹਾਡੀ ਕੌਮ ਦਾ ਭਲਾ ਨਹੀਂ ਹੋ ਸਕਦਾ।
ਮੇਰਾ ਲਾਸਟ ਸਵਾਲ ਹੈ ਨਵਦੀਪ, ਪਰ ਸਿੱਖ ਧਰਮ ਇਹ ਅਲਾਉ ਕਰਦਾ ਹੈ ਕਿ ਇੱਕ ਔਰਤ ਨੂੰ, ਇੱਕ ਲੜਕੀ ਨੂੰ ਮਾਰ ਦਿੱਤਾ ਜਾਵੇ? ਅਸੀਂ ਘਈਆ ਭਾਈ ਕਨ੍ਹਈਆ ਦੇ ਵਾਰਿਸ ਹਾਂ, ਅਸੀਂ ਤਾਂ ਦੁਸ਼ਮਣ ਨੂੰ ਵੀ, ਗੁਰੂ ਗੋਬਿੰਦ ਸਿੰਘ ਜੀ ਸੋਨੇ ਤੀਰ ਦੇ ਅੱਗੇ ਸੋਨਾ ਲੱਗਿਆ ਹੁੰਦਾ ਸੀ, ਕਹਿੰਦੇ ਅਗਰ ਜਿਹਦੇ ਲੱਗਦਾ ਤਾਂ ਉਹਦੇ ਇਲਾਜ ਦਾ ਵੀ ਖਰਚ ਨਾਲ ਦੇ ਦਿੰਦੇ ਸੀ।
ਹਾਂ ਨਹੀਂ ਬਿਲਕੁਲ, ਦੇਖੋ ਸਿੱਖ ਧਰਮ 'ਚ ਕਦੇ ਵੀ ਨਾ ਕੁੜੀਆਂ ਨੂੰ, ਹੈ ਨਾ, ਕਦੇ ਵੀ ਦਬਾ ਕੇ ਨਹੀਂ ਰੱਖਿਆ ਗਿਆ, ਠੀਕ ਹੈ।
ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ।
ਹਾਂ ਜਿੱਥੇ ਜੰਮੇ ਰਾਜਾਨ, ਠੀਕ ਹੈ ਨਾ। ਫਿਰ ਅਸੀਂ ਅੱਜ ਜਦੋਂ ਕੰਪੇਅਰ ਕਰਦੇ ਹਾਂ ਵੀ ਕੁੜੀ ਮੁੰਡੇ ਵਾਲੀ ਗੱਲ, ਜਾਂ ਤਾਂ ਕੁੜੀ ਨੂੰ ਜਿਵੇਂ ਆਪਾਂ ਅੰਮ੍ਰਿਤਪਾਲ ਮਹਿਰੋਂ ਕਹਿੰਦਾ ਵੀ ਕੁੜੀ ਨੂੰ ਮਾਰਨ ਦੀ ਸਜ਼ਾ ਕੋਈ ਘੱਟ ਹੈਗਾ, 5 ਸਾਲ ਹੀ ਉਹਦੇ 'ਚ ਲੱਗਣੇ ਨੇ, 5 ਸਾਲ ਹੀ ਉਹਦੇ 'ਚ ਲੱਗਣੇ ਨੇ, ਕਿਉਂ 5 ਸਾਲ ਬਾਅਦ ਇਹ ਜ਼ਮਾਨਤਾਂ ਮਿਲਦੀਆਂ ਨੇ, ਠੀਕ ਹੈ। ਬਾਕੀ ਸਰਕਾਰਾਂ ਦੇ ਹੱਥ 'ਚ ਹੁੰਦਾ ਕੱਢਣਾ ਕਿ ਨਹੀਂ ਕੱਢਣਾ, ਹੈ ਨਾ, ਚਾਹੇ 20 ਸਾਲ ਵੀ ਲਵਾ ਸਕਦੀਆਂ ਨੇ, 50 ਸਾਲ ਵੀ, ਜਿਵੇਂ ਬੰਦੀ ਸਿੰਘ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਪਏ ਨੇ। ਤੇ ਫਿਰ ਇਹ ਕੰਪੇਅਰ ਕਰਨਾ ਛੱਡ ਦੋ ਨਾ ਵੀ ਹਾਂ ਵੀ ਕੁੜੀ ਮੁੰਡੇ ਜਦੋਂ ਸਾਰੇ ਕਹਿੰਦੇ ਬਰਾਬਰ ਨੇ, ਫਿਰ ਜੇ ਭਾਈ ਬਰਾਬਰ ਦੀ ਲੱਚਰਤਾ ਫੈਲਾਓਗੇ ਫਿਰ ਭਾਈ ਰਿਜ਼ਲਟ ਤਾਂ ਫਿਰ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ ਫਿਰ ਸੇਮ ਹੀ ਮਿਲੂਗਾ, ਠੀਕ ਹੈ ਨਾ। ਇਸ ਕਰਕੇ ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ, ਕੁੜੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਭਾਈ ਅਸੀਂ ਕਿਹੜੇ ਰਾਹਾਂ ਤੇ ਤੁਰੇ ਹੋਏ ਹਾਂ, ਠੀਕ ਹੈ। ਮਰਨਾ ਸੱਚ ਹੈ, ਮੈਂ ਵੀ ਨਹੀਂ ਇਸ ਜੱਗ ਤੇ ਰਹਿਣਾ, ਹੈ ਨਾ, ਕਿਉਂਕਿ ਸਿਵਿਆਂ ਤੇ ਜਾਣਾ ਹੀ ਜਾਣਾ, ਤੁਸੀਂ ਵੀ ਜਾਣਾ ਭਾਈ, ਹੈ ਨਾ। ਪਰ ਕੱਲ੍ਹ ਨੂੰ ਜੇ ਮੈਂ ਮਰਾਂ, ਹੈ ਨਾ, ਜਿਵੇਂ ਸਾਡੀ ਸੋਚ ਹੈ ਵੀ ਭਾਈ ਪਿੰਡ ਦੇ ਅੰਦਰ ਪੈਰ ਧਰਨ ਨੂੰ ਜਗ੍ਹਾ ਨਾ ਹੋਵੇ ਜਦੋਂ ਨਵਦੀਪ ਇਸ ਜੱਗ ਤੋਂ ਜਾਵੇ, ਹੈ ਨਾ। ਸਿਰਫ ਇੰਨੀ ਕੁ ਸੋਚ ਹੈ ਮੇਰੀ, ਹੈ ਨਾ, ਵੀ ਅਰੇ ਜਾਂ ਫਿਰ ਮੇਰੀ ਇੱਕ ਹੋਰ ਮਤਲਬ ਲਾ ਲਓ ਵੀ, ਹੈ ਨਾ, ਜਿਹਦਾ ਜਿਵੇਂ ਬੰਦੇ ਦਾ ਇੱਕ ਸੁਪਨਾ ਹੁੰਦਾ ਹੈ ਨਾ ਵੀ ਯਾਰ ਵੀ ਮੇਰੇ ਪਰਿਵਾਰ ਨੂੰ ਕਦੇ ਆਪਣਾ ਦਰਬਾਰ ਸਾਹਿਬ ਸਨਮਾਨ ਹੋਵੇ ਮੇਰੇ ਕਿਸੇ ਕਰੇ ਹੋਏ ਕੰਮ ਕਰਕੇ, ਹੈ ਨਾ, ਠੀਕ ਹੈ। ਇੱਕ ਮੇਰੇ ਜ਼ਿੰਦਗੀ ਦਾ ਇਹ ਸੁਪਨਾ, ਮੈਨੂੰ ਪਤਾ ਨਹੀਂ ਵੀ ਕਦੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ ਨਹੀਂ ਕਰਨਗੇ, ਹੈ ਨਾ, ਕੋਈ ਸੇਵਾ ਲੈਣਗੇ ਕੀ ਹਿਸਾਬ ਦੇ, ਜਿਵੇਂ ਮੇਰਾ ਹੈ ਨਾ, ਆਪਣੀ ਆਪਣੀ ਸੋਚ ਹੁੰਦੀ ਆ।
ਪਰ ਮੇਰਾ ਇਹ ਹੈ ਵੀ ਹਾਂ, ਜਦੋਂ ਮੈਂ ਮਰਾਂ ਭਾਈ ਲੱਖਾਂ ਦਾ ਇਕੱਠ ਹੋਵੇ। ਤੇ ਕੱਲ੍ਹ ਇੱਕ ਸੋਚ ਮਰੀ ਆ ਜਿਹਨੂੰ ਸ਼ਾਇਦ ਕੋਈ ਐਂਬੂਲੈਂਸ 'ਚ ਲੈ ਕੇ ਜਾਣ ਵਾਲਾ ਵੀ ਨਹੀਂ ਸੀਗਾ, ਜਿਹਦੇ ਕੋਲ ਤਿੰਨ ਬੰਦੇ ਵੀ ਮਤਲਬ ਉਹਦੇ ਸੰਸਕਾਰ 'ਚ ਚਾਰ ਜਣੇ ਉਹਦੀ ਅਰਥੀ ਨੂੰ ਮੋਢਾ ਦੇਣ ਵਾਲੇ ਨਹੀਂ ਸੀਗੇ। ਯਾਰ ਤੁਸੀਂ ਅੱਜ ਤਾਂ ਦੇਖ ਲਓ ਵੀ ਤੁਸੀਂ ਖੜੇ ਕੀਤੇ ਹੋ ਇਸ ਕੰਟੈਂਟ ਨਾਲ।
ਫੋਲੋਅਰ 4 ਲੱਖ।
4 ਲੱਖ ਸੀਗੇ ਨਾ, ਕਹਿੰਦੇ ਵੀ ਉਹਦੇ ਫੋਲੋਅਰ ਸੀ, ਕਿੱਥੇ ਗਏ ਭਾਈ ਤੁਸੀਂ ਫੋਲੋਅਰ? ਆ ਜਾਂਦੇ ਫਿਰ ਉਹਦੀ ਸਪੋਰਟ ਕਰਨ ਜਿਹੜੇ ਫੋਲੋਅਰ ਸੀਗੇ, ਹਨਾ। ਤੇ ਬਈ ਇਹ 700 ਕਰੋੜ ਦੀ, ਹੁਣ ਤਾਂ ਮੇਰੇ ਖਿਆਲ ਤੋਂ 700 ਕਰੋੜ ਦੀ ਤਾਂ ਮੈਂ ਅੱਜ ਤੋਂ 3 ਸਾਲ ਪਹਿਲਾਂ ਆਬਾਦੀ ਦੇਖੀ ਸੀ ਇਸ ਦੁਨੀਆ ਦੀ, ਠੀਕ ਹੈ ਨਾ। ਤੇ ਹੁਣ ਤਾਂ ਮੇਰੇ ਖਿਆਲ ਤੋਂ 1000 ਬਹੁਤ ਵੱਧ ਗਈ ਹੋਣੀ, 800 900 ਕਰੋੜ ਹੋ ਗਈ ਹੋਣੀ। ਉਹਦੇ 'ਚ 4 ਲੱਖਾਂ ਨੇ ਫੋਲੋ ਕਰ ਵੀ ਲਏ, ਇਹ 'ਚ ਕਿਹੜਾ ਬੰਬ ਗਿਰ ਗਿਆ ਵੀ ਅਸੀਂ ਸਾਰਿਆਂ ਨੂੰ ਕਹਿੰਦੇ ਵੀ ਹਾਂ ਤੁਸੀਂ ਪ੍ਰਮੋਟ ਕਰਿਆ ਜੀ, ਤੁਸੀਂ ਕਰਿਆ ਜੀ, ਤੁਸੀਂ ਕਰਿਆ ਜੀ, ਹਾਂ ਤੁਸੀਂ ਤੁਹਾਡੇ ਕਰਕੇ ਲੋਕਾਂ ਕਰਕੇ ਹੁੰਦਾ। ਇਹੋ ਜਿਹਾ ਕੁਝ ਨਹੀਂ ਹੈਗਾ ਭਾਈ, ਹੈ ਨਾ। ਸਾਡੇ ਅੱਗੇ ਵੀ ਵੀਡੀਓਜ਼ ਆਉਂਦੀਆਂ ਹੋਣਗੀਆਂ, ਅਸੀਂ ਵੀ ਸਵਾਈਪ ਅਪ ਕਰ ਦਿੰਦੇ ਹਾਂ।
ਸਮਰਥਨ ਕਰਦੇ ਹੋ ਮਹਿਰੋਂ ਦਾ?
ਹਾਂ ਬਾਈ, ਡਟ ਕੇ ਕਰਦੇ ਆ, ਪਰ ਇੰਨਾ ਤੱਕ ਕਰਦੇ ਆ ਵੀ ਅਸੀਂ ਤਾਂ ਇਹ ਵੀ ਨਹੀਂ ਚਾਹੁੰਦੇ ਵੀ ਭਾਈ ਇਸ ਗੰਦ ਕਰਕੇ ਅੰਮ੍ਰਿਤਪਾਲ ਜੇਲ੍ਹ 'ਚ ਆਪਣੇ 5-7 ਸਾਲ 10 ਸਾਲ ਖਰਾਬ ਕਰੇ, ਹਨਾ। ਅਸੀਂ ਤਾਂ
ਐਸਐਸਪੀ ਬਠਿੰਡਾ ਦੀ ਪ੍ਰੈਸ ਕਾਨਫਰੰਸ ਹੋਈ ਹੈ, ਕਹਿੰਦੇ ਦੁਬਈ ਚਲੇ ਗਿਆ।
ਹਾਂ ਚਲੋ ਅੱਛੀ ਗੱਲ ਆ, ਬਾਬੇ ਦੀ ਮਿਹਰ ਹੋਈ ਹੋਈ ਭਰਾ ਤੇ, ਹਨਾ। ਦੁਨੀਆ ਜਾਂਦੀ ਹੈ ਭਾਈ। ਜਦੋਂ ਸਿੱਧੂ ਮੂਸੇਵਾਲਾ ਮਾਰਿਆ ਸੀਗਾ, ਠੀਕ ਹੈ, ਸਿੱਧੂ ਮੂਸੇਵਾਲੇ ਨੇ ਕੀ ਕਰਤਾ ਸੀਗਾ ਇਹੋ ਜਿਹਾ? ਠੀਕ ਹੈ, ਸਿੱਧੂ ਮੂਸੇਵਾਲੇ ਨੇ ਤਾਂ ਕੋਈ ਗੰਦ ਨਹੀਂ ਪਾਇਆ ਸੀਗਾ, ਸਿੱਧੂ ਮੂਸੇਵਾਲਾ ਕਿਉਂ ਮਾਰਤਾ ਭਾਈ ਤੁਸੀਂ? ਠੀਕ ਹੈ, ਉਹਨਾਂ ਨੇ ਜਿਨ੍ਹਾਂ ਨੇ ਮਾਰਿਆ ਗੈਂਗਸਟਰਾਂ ਨੇ, ਉਹ ਕੈਨੇਡਾ ਦੇ ਭੰਗੜੇ ਪਾਉਂਦੇ ਸੀਗੇ, ਉਹ ਕਿਵੇਂ ਨਿਕਲ ਗਏ ਇੱਥੋਂ? ਉਹ ਕਿਉਂ ਨਹੀਂ ਫੜੇ ਗਏ, ਹੈ ਨਾ ਤੁਹਾਡੇ ਤੋਂ? ਅੱਜ ਤਾਂ ਕਹਿੰਦੇ ਨੇ ਐਸਐਸਪੀ ਵੀ ਹਾਂ ਆਪਣਾ ਦੁਬਈ ਚਲੇ ਗਿਆ ਅੰਮ੍ਰਿਤਪਾਲ। ਅਸੀਂ ਤਾਂ ਸ਼ੁਕਰ ਮਨਾਉਂਦੇ ਹਾਂ ਪਰਮਾਤਮਾ ਦਾ ਚਲਿਆ ਗਿਆ ਭਾਈ ਇੱਥੋਂ, ਕਿਰਪਾ ਹੋ ਗਈ ਉਹਤੇ ਗੁਰੂ ਮਹਾਰਾਜ ਦੀ, ਕਿਉਂਕਿ ਸ਼ੇਰ ਨੇ ਬਹੁਤ ਵੱਡਾ ਕੰਮ ਕਰਿਆ ਹੋਇਆ ਚੜ੍ਹਦੀ ਕਲਾ ਵਾਲਾ। ਉਹਨੂੰ ਸਿਰਫ ਉਹਨੂੰ ਦਹਾੜ ਮਾਰਨ ਦੀ ਲੋੜ ਆ, ਦਹਾੜ ਮਾਰੇ ਬਸ, ਹਾਂ ਭਾਈ ਹੋ ਜਾਊਗਾ ਬੰਦ ਕਰ ਦੂਗਾ। ਭਰਾ ਤੇ ਸਾਨੂੰ ਮਾਣ ਆ, ਹਿਊਜ ਰਿਸਪੈਕਟ ਆ, ਨਾਲ ਖੜੇ ਆ, ਠੀਕ ਹੈ ਨਾ। ਤੇ ਜਿੱਥੇ ਵੀ ਸਾਡੀ ਲੋੜ ਪਊਗੀ ਕੱਲ੍ਹ ਨੂੰ, ਹੈ ਨਾ, ਜਿਵੇਂ ਭਰਾ ਸਾਡੇ ਬਹੁਤ ਮਾਣ ਆ ਸਾਨੂੰ ਆਪਣੇ ਭਰਾਵਾਂ ਤੇ ਬਾਈ। ਅੱਜ ਤੱਕ ਨਾ ਮੈਂ ਪਹਿਲਾਂ ਵੀ 26 ਕੇਸ ਨਜਿੱਠੇ ਨੇ, ਹੈਂ, 16 ਪਰਚੇ ਹੁਣ ਮੇਰੇ ਤੇ ਹੁਣ ਪਾਏ ਸੀ। ਅੱਜ ਤੱਕ ਨਾ ਜਿੰਨੇ ਵੀ ਨਾਲ ਖੜੇ ਨੇ ਵਕੀਲ ਸਾਹਿਬਾਨ ਸਾਡੇ, ਹੈ ਨਾ, ਸਾਡੇ ਭਰਾ ਹੀ ਖੜੇ ਨੇ ਸਾਰੇ। ਅੱਜ ਤੱਕ 1 ਰੁਪਈਆ ਨਹੀਂ ਸਾਡਾ ਕੋਰਟ 'ਚ ਲੱਗਣ ਦਿੱਤਾ ਕਦੇ ਵੀ, ਠੀਕ ਹੈ। ਹਾਂ, ਮੇਰੇ ਯਾਰ ਦੋਸਤ ਪਿੱਛੇ ਮੇਰੀ ਸਾਰੀ ਖੇਤੀ ਸਾਂਭਦੇ ਨੇ ਜਦੋਂ ਵੀ ਸਾਡੇ ਤੇ ਕਦੇ ਵਕਤ ਪੈਂਦਾ ਆ, ਹੈ ਨਾ। ਵੀ ਅਸੀਂ ਤਾਂ ਦੇਣਾ ਨਹੀਂ ਦੇ ਸਕਦੇ ਭਰਾਵਾਂ ਦਾ। ਤੇ ਉਹੀ ਭਰਾਵਾਂ ਦੇ ਅੱਜ ਫੇਰ ਸਾਨੂੰ ਮੈਸੇਜ ਆਏ ਹੋਏ ਨੇ ਵੀ ਨਵਦੀਪ ਅਸੀਂ ਕੇਸ ਵੀ ਲੜਾਂਗੇ, ਪਰਿਵਾਰ ਦੀ ਹੈਲਪ ਵੀ ਕਰਾਂਗੇ। ਸਾਰੇ ਪਾਸਿਓਂ ਫੋਨ ਆਉਂਦੇ ਨੇ ਵੀ ਬਈ ਨਵਦੀਪ ਡਟ ਕੇ ਸਾਥ ਦੇਣਾ ਇਹਨਾਂ ਦਾ, ਤੇ ਭਾਈ ਦੇਵਾਂਗੇ ਡਟ ਕੇ ਸਾਥ, ਹੈ ਨਾ। ਪੈਸੇ ਟੱਕੇ 'ਚ, ਪਰਿਵਾਰ ਨਾਲ, ਕੇਸਾਂ 'ਚ, ਵਕੀਲਾਂ 'ਚ, ਜਿੱਥੇ ਵੀ ਟੀਮ ਨੂੰ ਲੋੜ ਹੋਊਗੀ। ਸੋਸ਼ਲ ਮੀਡੀਆ ਦਾ ਪਤਾ, ਸਾਡੇ ਕੰਟੈਕਟ ਦਾ ਪਤਾ, ਕਦੇ ਵੀ ਕੰਟੈਕਟ ਕਰ ਲਿਓ। ਕਿੱਥੇ ਵੀ ਕੱਲ੍ਹ ਨੂੰ ਕੋਈ ਇਕੱਠ ਹੁੰਦਾ ਹੈ ਨਾ, ਕਿਤੇ ਵੀ ਅਸੀਂ ਬਾਈ ਸਭ ਤੋਂ ਅੱਗੇ ਹੋ ਕੇ ਹਾਜ਼ਰੀ ਲਵਾਵਾਂਗੇ, ਕਿਉਂਕਿ ਭਾਈ ਮੈਂ ਅਰਦਾਸ ਇਹੀ ਕਰਦਾ ਸਵੇਰੇ ਉੱਠ ਕੇ ਨਾ, ਸਵੇਰੇ ਉੱਠ ਕੇ ਮੈਂ ਜਿਵੇਂ ਸਵੇਰੇ ਉੱਠ ਕੇ ਪਾਠ ਕਰਕੇ ਅਰਦਾਸ ਕਰਦੇ, ਤੇ ਮੈਂ ਇਹ ਅਰਦਾਸ ਕਰਦਾ ਵੀ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਧਿਆਨ, ਨੋਟੀਆਂ ਦੀ ਓੜ, ਨਿਆਜ਼ਰਾਂ ਦੇ ਆਸਰੇ, ਸੱਚੇ ਪਿਤਾ ਵਾਹਿਗੁਰੂ ਜੀ ਪੰਥ ਦੇ ਕੰਮ ਲਾਇਓ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖਿਓ, ਕਿਸਾਨੀ ਕੌਮ ਨੂੰ ਚੜ੍ਹਦੀ ਕਲਾ 'ਚ ਰੱਖਿਓ, ਬਾਬੇ ਨਾਨਕ ਦੀ ਖੇਤੀ ਨੂੰ ਚੜ੍ਹਦੀ ਕਲਾ 'ਚ ਰੱਖਿਓ। ਅਸੀਂ ਕੌਮ ਦੇ ਕੰਮਾਂ 'ਚ ਅੱਗੇ ਨੂੰ ਹੋ ਕੇ ਤੁਰੀਏ, ਅਸੀਂ ਆਪਣੇ ਭਰਾਵਾਂ ਦਾ ਸਾਥ ਦਈਏ। ਸਾਡੇ ਅੰਦਰ ਈਰਖਾ ਤੇ ਜਲਨ ਨੂੰ ਨਾ ਜਮਾ ਖਤਮ ਕਰ ਦਿਓ ਬਾਬਾ ਜੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਰੀ ਚੀਜ਼ਾਂ ਨੂੰ ਦੂਰ ਕਰਕੇ ਸਬਰ, ਸੰਤੋਖ, ਦਲੇਰੀ, ਨਿਮਰਤਾ, ਮਿਠਾਸ ਬਖਸ਼ਿਓ ਸਾਨੂੰ, ਠੀਕ ਹੈ। ਅਸੀਂ ਅਰਦਾਸ ਕਰਦੇ ਹਾਂ ਹਰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਅੱਗੇ, ਠੀਕ ਹੈ। ਤੇ ਭਾਈ ਜੇ ਅੱਜ ਨਹੀਂ ਅਸੀਂ ਨਹੀਂ ਇਹਨਾਂ ਨਾਲ ਖੜਾਂਗੇ ਤੇ ਹੋਰ ਕੌਣ ਖੜੂਗਾ, ਹੈ ਨਾ? ਕਿਉਂਕਿ ਭਾਈ ਅਸੀਂ ਧੀਆਂ ਭੈਣਾਂ ਵਾਲੇ ਲੋਕ ਹਾਂ, ਤੇ ਹਰ ਇੱਕ ਪਰਿਵਾਰ ਨੂੰ ਅਸੀਂ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ, ਆਪਣੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਡਟ ਕੇ ਸਾਥ ਦਿਓ। ਅਗਰ ਤੁਹਾਡੇ ਘਰ 'ਚ ਧੀ ਭੈਣ ਤੁਸੀਂ ਸੋਚਦੇ ਹੋ, ਤੁਹਾਡੇ ਬੱਚੇ ਤੁਹਾਡੇ ਗੁਰੂਆਂ ਤੋਂ ਸਿੱਖਣ, ਸਾਡੇ ਇਤਿਹਾਸ ਤੋਂ ਸਿੱਖਣ, ਸਾਡੇ ਸ਼ਹੀਦਾਂ ਤੋਂ ਸਿੱਖਣ, ਹੈ ਨਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਸਿੱਖਣ, ਜਿਹੜੇ ਆਪਣੇ ਹੱਕ ਸੱਚ ਪਿੱਛੇ ਜਿਨ੍ਹਾਂ ਨੇ ਆਪਣੀ ਸਾਨੂੰ ਐਡੇ ਵੱਡੇ, ਮਤਲਬ ਸਾਡੇ ਰੋਲ ਮਾਡਲ ਨੇ ਐਡੀ ਵੱਡੀ ਸਾਨੂੰ ਐਗਜ਼ਾਮਪਲ ਦੇ ਕੇ ਗਏ ਵੀ ਸਾਡੇ ਗੁਰੂਆਂ ਨੇ ਹੱਕ ਸੱਚ ਵਿੱਚ ਸਾਨੂੰ ਲੜਨਾ ਮਰਨਾ ਸਿਖਾਇਆ ਤੇ ਉਸ ਕਹਿਣੀ ਕਥਨੀ ਦੇ ਪੱਕੇ, ਹੈ ਨਾ, ਇਸ ਜੱਗ ਨੂੰ ਅਲਵਿਦਾ ਕਹਿ ਕੇ ਗਏ ਟਾਕਰਾ ਕਰਕੇ। ਠੀਕ ਹੈ ਜੀ, ਬਾਕੀ ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ ਸਾਰੇ ਤੇ ਅਸੀਂ ਨਾਲ ਹਾਂ ਭਾਈ ਅੰਮ੍ਰਿਤਪਾਲ ਮਹਿਰੋਂ।
ਤਾਂ ਬਿਲਕੁਲ ਨਵਦੀਪ ਜਲਵੇੜਾ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਸੀ। ਕਹਿੰਦੇ ਜਦੋਂ ਕੋਈ ਲਿਮਿਟ ਕ੍ਰਾਸ ਕਰਦਾ ਤਾਂ ਫਿਰ ਸਿੰਘ ਜ਼ਰੂਰ ਆਉਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਗੱਡ ਕੇ ਸਮਰਥਨ ਕਰਦੇ ਆ। ਪੰਜਾਬ ਤਹਿਜ਼ੀਬ ਦੀ ਧਰਤੀ ਆ, ਇੱਥੇ ਹੱਦਾਂ ਕਿਸੇ ਨੂੰ ਲੰਘਣ ਨਹੀਂ ਦਿੱਤੀਆਂ ਜਾਣਗੀਆਂ, ਕਿਉਂਕਿ ਆਪਣੇ ਘਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਗੰਦਾ ਤੇ ਵਲਗਰ ਕੰਟੈਂਟ ਨਹੀਂ ਦੇਖ ਸਕਦੇ। ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਗਈ ਕਿ ਭਾਈ ਮਹਿਰੋਂ ਇੱਥੇ ਚਲੇ ਗਏ। ਕੈਮਰਾ ਪਰਸਨ ਨਿਤਿਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।